ਜਦੋਂ ਗੋਲਾ ਵੱਜਦਾ ਆ, ਫਿਰ ਉਹਨਾਂ ਦਾ ਨਿਸ਼ਾਨਾ ਮੇਰੇ ਤੇ ਹੁੰਦਾ ਆ।
ਠੀਕ ਹੈ। ਤੁਹਾਡੇ ਤੇ ਕਿਉਂ ਹੁੰਦਾ ਹੈ?
ਉਹ ਇਹ ਮੋਟਰਸਾਈਕਲ ਕਰਕੇ।
ਅੱਛਾ, ਇਹ ਮੋਟਰਸਾਈਕਲ ਨਿਗਾਹ 'ਚ ਆ।
ਇਹ ਨਿਸ਼ਾਨ ਕਰਕੇ, ਇਹ ਮਹਾਰਾਜਾ ਰਣਜੀਤ ਸਿੰਘ ਦਾ ਨਿਸ਼ਾਨ ਆ।
ਉਹਨਾਂ ਕੋਲ ਟੀਅਰ ਗੈਸ can ਨੇ, ਉਹਨਾਂ ਕੋਲ ਰਬੜ ਦੀਆਂ ਬਲਾਸਟ ਨੇ, ਉਹਨਾਂ ਕੋਲੇ ਵਾਟਰ ਕੈਨਨ ਵੀ ਪਿਆ ਆ। ਤੁਹਾਡੇ ਕੋਲ ਕੀ ਆ?
ਸਾਡੇ ਕੋਲ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਹੱਥ ਆ ਜੀ।
ਹਾਏ ਹਾਏ।
ਜਿਹਦੇ ਉੱਤੇ ਮਹਾਰਾਜ ਸੱਚੇ ਪਾਤਸ਼ਾਹ ਦਾ ਹੱਥ ਹੁੰਦਾ, ਉਹਦਾ ਬਾਲ ਵਿੰਗਾ ਨਹੀਂ ਕੁਝ ਵੀ ਹੋ ਸਕਦਾ।
ਮੈਂ ਵੇਖਿਆ ਤੁਸੀਂ ਧੂਏ ਦੇ ਵਿੱਚ ਪੂਰਾ ਫਿਰਦੇ ਹੁੰਦੇ ਹੋ, ਪ੍ਰੋਪਰ ਰਾਉਂਡ ਲਾਉਂਦੇ ਹੁੰਦੇ ਹੋ।
ਹਾਂਜੀ।
ਇਹ ਹੌਸਲਾ ਵਧਾਉਂਦੇ ਹੁੰਦੇ ਵੀ ਤੁਸੀਂ ਅੱਗੇ ਵਧੋ, ਮੈਂ ਖੜਾ ਆ।
ਕਹਿਣ ਦਾ ਭਾਵ ਇਹ ਵੀ ਇਹਨਾਂ ਨੂੰ ਇੱਧਰ ਨਹੀਂ ਆਣ ਦੇਣਾ ਇੱਥੇ ਪੰਜਾਬ 'ਚ, ਅਸੀਂ ਤਾਂ ਇੱਥੇ ਖੜੇ ਰਹਿੰਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਗੁਰਪ੍ਰੀਤ ਸਿੰਘ ਬੱਲ ਕੁਦਰਤ ਦੀ ਬੁੱਕਲ 'ਚ ਤੁਹਾਡਾ ਸਵਾਗਤ ਕਰਦਾ ਤੇ ਉਮੀਦ ਕਰਦਾ ਦੋਸਤੋ ਤੁਸੀਂ ਠੀਕ ਠਾਕ ਹੋਵੋਗੇ। ਇਸ ਟਾਈਮ ਮੈਂ Shambhu Border, ਇਹ Shambhu Barrier ਕਹਿ ਦਿੰਦੇ ਨੇ, ਤੇ ਅੱਜ ਕੱਲ੍ਹ ਤਾਂ ਹਰ ਇੱਕ ਲੋਕ, ਹਰ ਇੱਕ ਬੰਦਾ ਘਰ ਦੇ ਵਿੱਚ ਬੈਠਾ, ਚਾਹੇ ਇੰਡੀਆ 'ਚ ਆ, ਚਾਹੇ ਬਾਹਰ ਆ, ਹਰ ਇੱਕ ਬੰਦਾ ਇਸ ਜਗ੍ਹਾ ਨੂੰ ਬਖੂਬੀ ਜਾਣ ਗਿਆ, ਕਿਉਂਕਿ ਉਹ ਜਗ੍ਹਾ ਕਿ ਜਿੱਥੇ ਦੂਸਰਾ ਕਿਸਾਨੀ ਅੰਦੋਲਨ ਜਾਂ ਜਿਹੜਾ farmer protest ਜਿਹੜਾ ਸੀ 2024 ਵਾਲਾ ਆ, ਉਹ ਚੱਲ ਰਿਹਾ ਆ। ਕਿਸਾਨ ਦਿੱਲੀ ਕੂਚ ਕਰਨਾ ਸੀਗਾ, ਪਰ ਇੱਥੇ ਬਰੂਹਾਂ ਤੇ, ਬਾਰਡਰ ਦੀਆਂ ਬਰੂਹਾਂ ਤੇ ਜਿਹੜੀਆਂ ਪੰਜਾਬ ਦੀਆਂ, ਉੱਥੇ ਹੀ ਬੈਠਾ ਆ। ਅੱਛਾ, ਪਿਛਲੇ ਕੁਝ ਟਾਈਮ ਤੋਂ ਨਾ ਇੱਕ ਤਸਵੀਰ ਬੜੀ ਵਾਇਰਲ ਹੋ ਰਹੀ ਹੈ। ਇੱਕ ਸਿੰਘ, ਇੱਕ ਗੁਰੂ ਕਾ ਸਿੰਘ, ਗੁਰੂ ਕੀ ਲਾਡਲੀ ਫੌਜ ਆਪਣੇ ਬਾਣੇ ਦੇ ਵਿੱਚ ਇੱਕ ਮੋਟਰਸਾਈਕਲ ਤੇ ਪ੍ਰੋਪਰ ਸ਼ਸਤਰ ਧਾਰ ਕੇ ਇਸ ਜਗ੍ਹਾ ਤੇ ਰਾਉਂਡ ਲਾਉਂਦਾ ਹੁੰਦਾ ਆ, ਤੇ ਉਹੀ ਵੀਰਾ ਅੱਜ ਮੇਰੇ ਨਾਲ ਹੈ। ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਹਤ ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ।
ਬਾਈ, ਮੈਂ ਨਾ ਬਹੁਤ ਲੰਬੇ ਟਾਈਮ ਤੋਂ ਵੇਖ ਰਿਹਾ ਤੁਹਾਨੂੰ। ਤੁਸੀਂ ਪਹਿਲਾਂ ਉੱਥੇ ਵੀ ਖੜੇ ਸੀਗੇ ਸਟਾਰਟ ਕਰਕੇ, ਤੁਸੀਂ ਅੱਖਾਂ ਤੇ ਆ ਪ੍ਰੋਪਰ ਆਪਣੇ ਗਲਾਸਿਸ ਲਾ ਕੇ, ਮੂੰਹ ਬੰਨ੍ਹ ਕੇ ਮੋਟਰਸਾਈਕਲ, ਬਾਕੀ ਤੁਹਾਡੀ ਵੀਡੀਓਜ਼ ਵੀ ਬੜੀਆਂ ਵਾਇਰਲ ਹੋਈਆਂ ਕਿ ਤੁਸੀਂ ਇਸ ਜਗ੍ਹਾ ਤੇ ਚੱਕਰ ਕੱਢਦੇ ਹੋ। ਦੋਹੇ ਜਣੇ ਤੁਸੀਂ ਵੀਰ, ਨਿਗਾਹ ਬਸ ਉਧਰ ਟਿਕਾਈ ਹੋਈ ਹੈ, ਕਰਨਾ ਕੀ ਹੈ ਫਿਰ?
ਨਿਗਾਹ ਵੀਰ ਇਦਾਂ ਆ, ਅਸੀਂ ਨਿਗਾਹ ਉਹਨਾਂ ਦੇ ਵਾਚ ਰੱਖ ਰਹੇ ਆ ਵੀ ਉਹ ਵਾਧਾ ਤਾਂ ਨਹੀਂ ਕਰਦੇ।
ਅੱਛਾ।
ਜਦੋਂ ਬੰਬ ਮਾਰਨਾ ਉਹਨਾਂ ਨੇ, ਫਿਰ ਇਧਰੋਂ ਅਸੀਂ ਨੌਜਵਾਨਾਂ ਨੂੰ ਪੂਰਾ ਹੱਲਾਸ਼ੇਰੀ ਦੇਣੀ ਆ ਵੀ ਚੱਕ ਦੋ ਕੰਮ ਨੂੰ। ਫਿਰ ਅਸੀਂ ਉਹਨਾਂ ਨੂੰ ਖੁੱਡਾਂ 'ਚ ਵਾੜ ਦਿੰਦੇ ਆ।
ਠੀਕ ਹੈ।
ਜਦੋਂ ਉਹ ਇੱਥੇ ਆ ਕੇ ਨਾ, ਅੱਗੇ ਬਾਰਡਰ ਤੇ ਆ ਕੇ, ਪੰਜਾਬ ਦੇ ਬਾਰਡਰ ਵਿੱਚ ਆ ਕੇ ਗੋਲੀਆਂ ਮਾਰਦੇ ਨਾ ਕਿਸਾਨਾਂ ਨੂੰ, ਫਿਰ ਅਸੀਂ ਉਹਨਾਂ ਨੂੰ ਪਿੱਛੇ ਖਦੇੜ ਕੇ ਆਉਂਦੇ ਆ।
ਠੀਕ ਹੈ। ਠੀਕ ਹੈ।
ਸਾਡਾ ਮੰਤਵ ਸਿਰਫ ਇੰਨਾ ਆ, ਇੱਥੇ ਖੜੇ ਆ।
ਠੀਕ ਹੈ।
ਹੁਣ ਵੀ ਤਾਂ ਖੜੇ ਆ ਅਸੀਂ, ਕੋਈ ਮੋਟਰਸਾਈਕਲ ਤਾਂ ਨਹੀਂ ਘੁਮਾ ਰਿਹਾ ਕੋਈ ਅੰਨ੍ਹੇਵਾਹ, ਹੈਨਾ?
ਠੀਕ ਹੈ।
ਜਦੋਂ ਗੋਲਾ ਵੱਜਦਾ ਆ, ਫਿਰ ਉਹਨਾਂ ਦਾ ਨਿਸ਼ਾਨਾ ਮੇਰੇ ਤੇ ਹੁੰਦਾ ਆ।
ਠੀਕ ਹੈ। ਤੁਹਾਡੇ ਤੇ ਕਿਉਂ ਹੁੰਦਾ ਹੈ?
ਉਹ ਇਹ ਮੋਟਰਸਾਈਕਲ ਕਰਕੇ।
ਅੱਛਾ, ਇਹ ਮੋਟਰਸਾਈਕਲ ਨਿਗਾਹ 'ਚ ਆ।
ਇਹ ਨਿਸ਼ਾਨ ਕਰਕੇ, ਇਹ ਮਹਾਰਾਜਾ ਰਣਜੀਤ ਸਿੰਘ ਦਾ ਨਿਸ਼ਾਨ ਆ।
ਮਹਾਰਾਜਾ ਰਣਜੀਤ ਸਿੰਘ ਦਾ ਇਹ ਨਿਸ਼ਾਨ ਲਾ ਕੇ ਇਹ ਯੋਧਾ, ਗੁਰੂ ਕੀ ਉਹ ਲਾਡਲੀ ਫੌਜ ਜਿਹੜੀ ਸੀ, ਤੁਸੀਂ ਵੇਖੋ ਕਿ ਬਾਈ ਨਾ ਵਾਇਰਲ ਬਹੁਤ ਹੈ ਇਹ। ਤੇ ਹੁਣ ਪਿੱਛੇ ਥੋੜੇ ਟਾਈਮ ਪਹਿਲਾਂ ਵੀ ਜਿਹੜੇ ਟੀਅਰ ਗੈਸ can ਬਾਈ ਛੱਡਤੇ ਇਹਨਾਂ ਨੇ, ਮਨ ਦੇ ਵਿੱਚ ਕੀ ਆਉਂਦਾ? ਉਬਾਲ ਉੱਠਦਾ, ਭਰਿਆ ਹੋਇਆ ਅੰਦਰੋਂ ਜੁੱਸਾ ਵੀ ਬਾਰਡਰ ਕਿਹੜਾ ਪਿਛਲੇ ਜਿਹੜਾ 2020 ਦੇ ਵਿੱਚ ਇਹ 2 ਘੰਟੇ ਦੇ ਵਿੱਚ ਤੋੜਤਾ ਸੀ, ਪਰ ਅੱਜ ਕਿਤੇ ਨਾ ਕਿਤੇ ਉਹ ਚੀਜ਼ ਟਾਈਮ ਲੱਗ ਰਹੀ ਹੈ, ਉਹ ਫਿਰ ਗੁੱਸਾ ਅੰਦਰ ਭਰੀ ਜਾਂਦਾ ਹੁੰਦਾ। ਹੋ ਰਿਹਾ ਤੁਹਾਡੇ?
ਦੇਖੋ, ਜਿਹੜੇ ਕਿਸਾਨ ਆ ਨਾ ਜੀ ਆਪਣੇ, ਇਹਨਾਂ ਨੇ ਰੋਕੇ ਹੋਏ ਆ ਆਪਣੀ ਜਥੇਬੰਦੀ ਦੇ ਸਾਰੇ ਵੀ ਅਸੀਂ ਸ਼ਾਂਤਮਈ ਰੱਖਣਾ ਆ।
ਠੀਕ ਆ, ਨਹੀਂ ਤਾਂ ਪੱਟ ਕੇ ਪਰੇ ਮਾਰੋ।
ਪੱਟ ਕੇ ਪਰੇ ਮਾਰ ਦੇਣਾ ਕੋਈ ਬੜੀ ਗੱਲ ਨਹੀਂ ਹੈਗੀ ਜੀ।
ਠੀਕ ਹੈ।
ਇਹ ਉਹਨਾਂ ਨੇ ਹੀ ਰੋਕੇ ਹੋਏ ਆ।
ਠੀਕ ਹੈ।
ਦੂਜੀ ਗੱਲ ਇਹ ਆ ਵੀ ਇਹ ਗੈਰ ਕਾਨੂੰਨੀ ਤਰੀਕੇ ਨਾਲ ਰਾਹ ਰੋਕਿਆ ਹੋਇਆ ਹੈ ਉਹਨਾਂ ਨੇ।
ਹਾਂ।
ਇਹ ਲੋਕਾਂ ਦਾ ਹੱਕ ਹੈ ਜੀ ਉੱਥੇ ਜਾਣਾ।
ਜੀ।
ਇਹ ਤਾਂ ਮੁਗਲਾਂ ਦੇ ਟਾਈਮ ਦਾ ਰੋਡ ਆ, ਜੀਟੀ ਰੋਡ।
ਹਾਂ।
ਇਹ ਕੋਈ ਨਵਾਂ ਬਣਿਆ ਰੋਡ ਨਹੀਂ ਹੈਗਾ, ਨਾ ਕੋਈ ਗੋਰਿਆਂ ਨੇ ਬਣਾਇਆ ਰੋਡ ਆ, ਨਾ ਹਿੰਦੁਸਤਾਨ ਸਰਕਾਰ ਨੇ ਬਣਾਇਆ। ਇਹ ਮੁਗਲਾਂ ਵੇਲੇ ਦਾ ਰੋਡ ਆ। ਇਹ ਸਿੱਧਾ ਜਾਂਦਾ ਦਿੱਲੀ ਨੂੰ।
ਬਿਲਕੁਲ।
ਇਹ ਰੋਕ ਨਹੀਂ ਸਕਦੇ, ਕਿਸਾਨਾਂ ਦੇ ਪੈਸੇ ਨਾਲ ਹੀ ਬਣਿਆ ਹੋਇਆ ਹੈ।
ਬਿਲਕੁਲ।
ਹਾਂਜੀ।
ਅੱਛਾ, ਇੱਕ ਚੀਜ਼ ਮੈਂ ਦੇਖ ਰਿਹਾ, ਇੱਕ ਚੀਜ਼ ਮੈਂ ਵੇਖ ਰਿਹਾ ਕਿ ਸ਼ਾਇਦ ਹੁਣ ਟੀਅਰ ਗੈਸ can ਚੱਲ ਪੈਣ। ਬਾਕੀ ਮੈਂ ਆਪਣੀ ਟੀਮ ਦੇ ਨਾਲ, ਆਹ ਦੇਖੋ ਤੁਸੀਂ, ਬਾਈ ਨੇ ਜਿਹੜਾ ਮੋਟਰਸਾਈਕਲ ਤਿਆਰ ਕਰਾਇਆ ਨਾ, ਸਾਰਾ ਕੁਝ ਇਹ ਵੱਡੇ ਟਾਇਰ ਨੇ।
ਨਹੀਂ ਹੁੰਦਾ।
ਬਾਈ, ਇੱਕ ਮੈਨੂੰ ਚੀਜ਼ ਦੱਸੋ।
ਬਾਈ, ਭੱਜਿਆ ਨਾ ਕਰੋ, ਆਰਾਮ ਨਾਲ ਭੱਜਿਆ ਨਾ ਕਰੋ ਵੀਰੇ, ਭੱਜਿਆ ਨਾ ਕਰੋ।
ਮੈਨੂੰ ਇੱਕ ਗੱਲ ਦੱਸੋ ਵੀਰੇ, ਜਿਹੜੇ ਇਹ ਟਾਇਰ ਜਿਵੇਂ ਉੱਚਾ ਆ ਮੋਟਰਸਾਈਕਲ ਆਮ ਮੋਟਰਸਾਈਕਲਾਂ ਨਾਲੋਂ, ਜੇ ਤੁਸੀਂ ਭਜਾ ਕੇ ਟਪਾਉਣਾ ਚਾਹੋ, ਟੱਪ ਸਕਦਾ ਇਹ?
ਵੀਰ ਜੀ, ਅਸੀਂ ਏਦਾਂ ਨਹੀਂ ਨਾ ਟਪਾਉਂਦੇ ਹੁੰਦੇ ਆ।
ਹਾਂ।
ਕੀ ਲੈਣਾ ਅਸੀਂ ਟਪਾ ਕੇ, ਉੱਥੇ ਕੀ ਕਰ ਲੂੰਗਾ ਮੈਂ ਟਪਾ ਕੇ?
ਹਾਂ, ਪਰ ਜੇ ਆਰਡਰ ਹੋ ਗਿਆ ਵੀ ਚੱਕ ਦੋ ਫੱਟੇ?
ਇਹ ਆਪਾਂ ਕਿਸਾਨਾਂ ਨੇ ਚੱਕਣੇ ਆ ਫੱਟੇ, ਅਸੀਂ ਤਾਂ ਇਹਨਾਂ ਦੀ ਸਿਕਿਉਰਿਟੀ ਆ।
ਕੀ ਬਾਤ!
ਜੇ ਇਹਨਾਂ ਦਾ ਕੋਈ ਵਾਧਾ ਕਰੂਗਾ, ਫੇਰ ਅਸੀਂ ਗਾਂਹ ਨੂੰ ਵਧਾਂਗੇ, ਉਹਨਾਂ ਨੂੰ ਖਦੇੜ ਕੇ ਆਵਾਂਗੇ।
ਹਾਂ, ਉਹ ਕਹਿੰਦੇ ਆਏ ਗਏ ਨੂੰ ਦੇਗ ਪੱਕੀ ਤੇ ਸਿਰ ਚੜੇ ਨੂੰ ਤੇਗ ਪੱਕੀ।
ਤੇਗ ਪੱਕੀ।
ਕੀ ਬਾਤ!
ਬਿਲਕੁਲ ਜੀ।
ਸੋ ਬਾਈ, ਕਿਹੜੀ ਜਗ੍ਹਾ ਤੁਸੀਂ ਆਏ, ਕਿਹੜੀ ਜਗ੍ਹਾ ਤੋਂ ਵੈਸੇ?
ਇਹ ਲੋਹਗੜ੍ਹ ਸਾਹਿਬ ਜੀ।
ਠੀਕ ਹੈ। ਤੇ ਕਿੰਨੀ ਤਰੀਕ ਨੂੰ ਇੱਥੇ ਪਹੁੰਚ ਗਏ ਸੀ?
ਹਾਂਜੀ। ਅਸੀਂ ਪਹਿਲੇ ਦਿਨ ਤੋਂ ਆ ਜੀ, 13 ਤਰੀਕ ਤੋਂ।
ਅੱਛਾ, ਇਹ ਜਿਹੜੀ ਤੁਸੀਂ ਐਨਕ ਲਾਈ ਹੈ, ਇਹਦੇ ਵਿੱਚ ਫਿਰ ਜਦ ਉਹ ਟੀਅਰ ਗੈਸ can ਸਿੱਟਦੇ ਨੇ, ਉਹ ਆਂਸੂ ਗੈਸ ਦੇ ਗੋਲੇ, ਉਹਦਾ ਫਰਕ ਪੈਂਦਾ ਅੱਖਾਂ ਨੂੰ ਕਿ ਨਹੀਂ?
ਨਹੀਂ, ਕੋਈ ਫਰਕ ਨਹੀਂ ਪੈਂਦਾ ਜੀ।
ਕੋਈ ਫਰਕ ਨਹੀਂ ਪੈਂਦਾ?
ਕੋਈ ਫਰਕ ਨਹੀਂ।
ਮੈਂ ਵੇਖਿਆ ਤੁਸੀਂ ਧੂਏ ਦੇ ਵਿੱਚ ਪੂਰਾ ਫਿਰਦੇ ਹੁੰਦੇ ਹੋ, ਪ੍ਰੋਪਰ ਰਾਉਂਡ ਲਾਉਂਦੇ ਹੁੰਦੇ ਹੋ।
ਹਾਂਜੀ।
ਇਹ ਹੌਸਲਾ ਵਧਾਉਂਦੇ ਹੁੰਦੇ ਵੀ ਤੁਸੀਂ ਅੱਗੇ ਵਧੋ, ਮੈਂ ਖੜਾ ਆ।
ਕਹਿਣ ਦਾ ਭਾਵ ਇਹ ਵੀ ਇਹਨਾਂ ਨੂੰ ਇੱਧਰ ਨਹੀਂ ਆਣ ਦੇਣਾ ਇੱਥੇ ਪੰਜਾਬ 'ਚ, ਅਸੀਂ ਤਾਂ ਇੱਥੇ ਖੜੇ ਰਹਿੰਦੇ ਆ।
ਠੀਕ ਹੈ, ਵੀ ਤੁਸੀਂ ਅੰਦਰ ਵੜ ਕੇ ਦਿਖਾਓ ਸਾਡੀ ਹੱਦਾਂ 'ਚ।
ਕਿਸਾਨ ਪਿੱਛੇ ਵੜ ਗਏ, ਇਹਨਾਂ ਨੇ ਅੱਜ ਇੱਥੇ, ਕੱਲ ਨੂੰ ਉੱਥੇ, ਇਹਨਾਂ ਨੇ ਬਹੁਤ ਨੁਕਸਾਨ ਕਰਨਾ ਫਿਰ ਅੱਗੇ।
ਬਿਲਕੁਲ।
ਅਸੀਂ ਇਹਨਾਂ ਨੂੰ ਉੱਥੇ ਹੀ ਧੱਕ ਕੇ ਰੱਖਦੇ ਆ।
ਕੀ ਬਾਤ! ਅੱਛਾ, ਵੈਸੇ ਬਾਈ ਕੀ ਲੱਗਦਾ ਵੀ ਪਹੁੰਚ ਸਕਦੇ ਆ ਦਿੱਲੀ ਕਿਸਾਨ?
ਬਿਲਕੁਲ ਪਹੁੰਚਣਗੇ ਜੀ।
ਪਹੁੰਚੂਗਾ?
100%, ਅੱਜ ਨਹੀਂ ਤੇ ਕੱਲ।
ਪੱਕਾ ਪਹੁੰਚੂਗਾ?
ਹਾਂ, ਇਹ ਕਿਸਾਨ ਜਥੇਬੰਦੀਆਂ ਦੀ ਥੋੜੀ ਜਿਹੀ ਹੈਗੀ ਆ ਮੀਟਿੰਗ ਉਹਨਾਂ ਦੀ ਚੱਲਦੀ ਆ, ਉਹਨਾਂ ਦੀ ਆਪਣੀ ਨੀਤੀ ਆ ਜੀ।
ਠੀਕ ਹੈ।
ਅਸੀਂ ਵਿਰੋਧ ਨਹੀਂ ਕਰਦੇ ਉਹਨਾਂ ਦਾ, ਸਾਥ ਹੈ ਉਹਨਾਂ ਦਾ।
ਠੀਕ ਹੈ।
ਜਿੱਦਾਂ ਉਹ ਕਹਿਣਗੇ ਕਿਸਾਨ ਜਥੇਬੰਦੀਆਂ ਵੀ ਅੱਜ ਨਹੀਂ ਤੇ ਅੱਜ ਤੋੜਨਾ, ਅੱਜ ਨਹੀਂ, ਅਸੀਂ ਨਾਲ ਹੀ ਰਹਿਣਾ ਇਹਨਾਂ ਦੇ।
ਅੱਛਾ, ਮੈਨੂੰ ਇੱਕ ਗੱਲ ਦੱਸੋ, ਉਹਨਾਂ ਕੋਲ ਲਾਠੀਆਂ ਨੇ, ਉਹਨਾਂ ਕੋਲ ਟੀਅਰ ਗੈਸ can ਨੇ, ਉਹਨਾਂ ਕੋਲ ਰਬੜ ਦੀਆਂ ਬਲਾਸਟ ਨੇ, ਉਹਨਾਂ ਕੋਲੇ ਹੋਰ ਵੀ ਜਿਹੜੇ ਉਹ ਵਾਟਰ ਕੈਨਨ ਵੀ ਪਿਆ ਆ, ਤੁਹਾਡੇ ਕੋਲ ਕੀ ਆ?
ਸਾਡੇ ਕੋਲ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਹੱਥ ਆ ਜੀ।
ਆਏ ਹਾਏ ਹਾਏ!
ਜਿਹਦੇ ਉੱਤੇ ਮਹਾਰਾਜ ਸੱਚੇ ਪਾਤਸ਼ਾਹ ਦਾ ਹੱਥ ਹੁੰਦਾ, ਉਹਦਾ ਬਾਲ ਵਿੰਗਾ ਨਹੀਂ ਕੁਝ ਵੀ ਹੋ ਸਕਦਾ। ਆਹ ਦੇਖੋ ਜੀ, ਸਾਡਾ ਘੋੜਾ ਆ ਜਾਨ ਭਾਈ, ਇਹ ਵੀ ਜ਼ਖਮੀ ਹੋਇਆ ਆ।
ਅੱਛਾ।
ਮੈਂ ਵੀ ਜ਼ਖਮੀ ਹੋਇਆ ਆ, ਸਾਰੇ ਕਿਤੇ ਫੱਟ ਲੱਗੇ ਆ, ਪਰ ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ ਆ। ਇਹ ਮਹਾਰਾਜ ਦੀ ਬਖਸ਼ਿਸ਼ ਆ ਜੀ।
ਕਦੇ ਜੇ ਮੰਨ ਲਾ ਇੱਥੇ ਕੋਈ ਜ਼ਿਆਦਾ ਸਰੀਰਕ ਚੋਟ ਲੱਗਦੀ ਆ ਫੇਰ?
ਕੋਈ ਗੱਲ ਨਹੀਂ ਜੀ, ਸੱਟਾਂ ਫੇਟਾਂ ਤਾਂ ਜੰਗਾਂ ਯੁੱਧਾਂ 'ਚ ਲੱਗਦੀਆਂ ਹੁੰਦੀਆਂ ਜੀ, ਇਹ ਤਾਂ ਕੋਈ
ਘਰੇ ਕੀ ਕਹਿ ਕੇ ਆਏ ਹੋ?
ਘਰ ਤਾਂ ਜੀ ਬਾਬਾ ਜੀ ਆਪਣਾ ਜਿਹੜਾ ਆ ਚੱਕਰਵਰਤੀ ਫੌਜ ਆ, ਠੀਕ ਹੈ ਜੀ। ਇਹ ਸਤਿਗੁਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਡੇ ਕਮਾਂਡਰ ਆ। ਜਿੱਦਾਂ ਨੂੰ ਉਹ ਇਸ਼ਾਰਾ ਕਰ ਦਿੰਦੇ ਆ ਵੀ ਫੌਜ ਦਾ ਮੂੰਹ ਉਧਰ ਨੂੰ ਹੋਣਾ ਚਾਹੀਦਾ, ਅਤੇ ਆਪਾਂ ਉਧਰ ਨੂੰ ਬਾਗਾਂ ਖਿੱਚ ਦਈਦੀ ਆ ਘੋੜੇ ਦੀਆਂ।
ਠੀਕ ਹੈ, ਕੀ ਬਾਤ ਹੈ, ਬਹੁਤ ਬਹੁਤ ਧੰਨਵਾਦ ਬਾਈ। ਸੋ ਤੁਸੀਂ ਦੇਖਿਆ ਕਿ ਬਾਈ ਦਾ ਆ ਜਿਹੜਾ ਘੋੜਾ ਆ, ਇਹ ਘੋੜਾ ਹੀ ਕਹਿ ਸਕਦਾ ਮੈਂ, ਕਿਉਂਕਿ ਜਿੰਨਾ ਉੱਚਾ ਆ ਬਾਈ ਨੇ ਮੋਟਰਸਾਈਕਲ ਤਿਆਰ ਕਰਾਇਆ। ਇਹ ਬਾਈ ਦੀਆਂ ਵੀਡੀਓਜ਼ ਬੜੀਆਂ ਵਾਇਰਲ ਹੋਈਆਂ ਕਿ ਇਸ ਜਗ੍ਹਾ ਤੇ ਵੀਰਾ ਨਾ ਇਸ ਮੋਟਰਸਾਈਕਲ ਲੈ ਕੇ ਸਾਰਾ ਪ੍ਰੋਪਰ ਬਾਣਾ ਪਾ ਕੇ, ਸ਼ਸਤਰ ਧਾਰ ਕੇ ਤੇ ਇੱਥੇ ਰਾਉਂਡ ਲਾਉਂਦਾ ਹੁੰਦਾ ਆ, ਵੀ ਇਹਨਾਂ ਕਿਸਾਨਾਂ ਦਾ ਹੌਸਲਾ ਵਧਾਉਣ ਵਾਸਤੇ। ਜਦ ਟੀਅਰ ਗੈਸ can ਚੱਲਦੇ ਨੇ ਨਾ, ਤਾਂ ਉਹਨਾਂ ਨੂੰ ਇਸ ਹੱਦ ਦੇ ਵਿੱਚ ਆਉਣ ਤੋਂ ਬਾਈ ਰੋਕਦਾ ਆ। ਯਾਨੀ ਤੁਸੀਂ ਖੂਬਸੂਰਤ ਤਸਵੀਰ ਵੇਖੋ ਕਿੰਨੀ ਹੈ, ਕਿਉਂਕਿ ਇਹ ਤਸਵੀਰਾਂ ਉਹ ਨੇ ਸ਼ਾਇਦ ਤੁਹਾਨੂੰ ਕੋਈ ਦਿਖਾਵੇ, ਪਰ ਮੇਰਾ ਮਕਸਦ ਇਹ ਹੈ ਕਿ ਇੱਥੇ ਦੀਆਂ ਉਹ ਤਸਵੀਰਾਂ ਵੀ ਤੁਹਾਨੂੰ ਦਿਖਾਵਾਂ ਕਿ ਜਿਨ੍ਹਾਂ ਨਾਲ ਤੁਸੀਂ ਘਰ ਬੈਠੇ ਇੱਥੋਂ ਦੇ ਮਾਹੌਲ ਦਾ ਜਾਇਜ਼ਾ ਲੈ ਸਕੋ। ਇੱਥੋਂ ਦੀ ਹੁਣ ਵੀ ਹਵਾ ਦੇ ਵਿੱਚ ਉਹ ਧੂਆਂ ਅੱਜ ਵੀ ਹੈ, ਹੁਣ ਵੀ ਹੈ, ਕਿ ਜਿਸ ਦੇ ਨਾਲ ਸਾਨੂੰ ਵੀ ਕਈ ਵਾਰ ਸਾਹ ਲੈਣ ਦੇ ਵਿੱਚ ਤਕਲੀਫ ਹੁੰਦੀ ਹੈ, ਛਿੱਕਾਂ ਆਉਂਦੀਆਂ ਨੇ।